ਮੁਕੱਦਮਾ ਨੰਬਰ 54 ਨੰਬਰ ਡਿਵੀਜ਼ਨ ਨੰਬਰ 7 ਲੁਧਿਆਣਾ ਨੇ 20/1/24 ਨੂੰ ਭਾਨਾ ਸਿੱਧੂ ਦੇ ਖਿਲਾਫ ਝੂਠਾ ਦਰਜ ਕੀਤਾ ਸੀ, ਜਿਹੜਾ ਕਿ ਇੰਦਰਜੀਤ ਕੌਰ ਵੱਲੋਂ ਦਰਜ ਕਰਵਾਇਆ ਗਿਆ ਸੀ।
ਅੱਛਾ ਜੀ। ਤੇ
ਜੱਜ ਸਾਹਿਬ ਨੇ ਬਹਿਸ ਸੁਣਨ ਤੋਂ ਪਹਿਲਾਂ ਜੁਡੀਸ਼ੀਅਲ ਭੇਜ ਦਿੱਤਾ। ਅੱਜ ਉਹਦੀ ਜ਼ਮਾਨਤ ਕਰ ਦਿੱਤੀ ਗਈ ਹੈ, ਜਿਹੜੀ ਕਿ 50,000 ਵਨ ਸ਼ੋਰਟੀ ਆ।
ਇੱਕ ਸ਼ੋਰਟੀ, ਕਿੰਨੀਆਂ ਸ਼ੋਰਟੀਆਂ ਉਹਦੇ ਵਿੱਚ ਰੱਖੀਆਂ ਗਈਆਂ ਨੇ?
ਇੱਕ ਸ਼ੋਰਟੀ ਦਿੱਤੀ ਆ ਉਹਦੇ 'ਚ।
ਅੱਛਾ ਜੀ।
ਪਰ ਇਹ ਗੱਲ ਜ਼ਿਕਰਯੋਗ ਆ ਕਿ ਇਹਦੇ ਵਿੱਚ ਇੰਦਰਜੀਤ ਕੌਰ ਜਿਹੜੀ ਮਦਈ ਆ, ਉਹਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਨੰਬਰ 140 ਮਿਤੀ 24/6/20, ਧਾਰਾ 420 13 ਇਮੀਗ੍ਰੇਸ਼ਨ ਐਕਟ ਥਾਣਾ ਡਿਵੀਜ਼ਨ ਨੰਬਰ 8 ਵਿੱਚ ਦਰਜ ਆ।
ਤੇ ਮਾਨ ਸਾਹਿਬ, ਪਹਿਲਾਂ ਵੀ ਉਹਦੇ ਕੋਲ ਤੇ ਕੋਈ ਲਾਇਸੈਂਸ ਨਾ ਹੋਣ ਦੇ ਆਰੋਪ ਲੱਗੇ ਸੀਗੇ ਤੇ ਜਿਹੜੀ 420 ਦੀ FIR, ਫਿਰ ਇੱਦਾਂ ਦੇ ਜਿਹੜੇ ਇਮੀਗ੍ਰੇਸ਼ਨ ਵਾਲੇ ਉਹ ਲੁਧਿਆਣਾ ਵਿੱਚ ਠੱਗੀ ਕਰਦੇ, ਭਾਨਾ ਸਿੱਧੂ ਉਹਨਾਂ ਦੇ ਖਿਲਾਫ ਬੋਲਦਾ, ਲੱਗਦਾ ਨਹੀਂ ਇਹ ਪੋਲੀਟੀਕਲ ਸ਼ੈਲਟਰ 'ਚ ਪਰਚਾ ਹੋਇਆ ਸੀਗਾ?
ਜਿਹੜੀ ਇੰਦਰਜੀਤ ਕੌਰ ਆ, ਇਹਦੇ ਕੋਲੇ ਕੋਈ ਲਾਇਸੈਂਸ ਨਹੀਂ। ਇਹਨੇ ਦਫ਼ਤਰ ਖੋਲ੍ਹਿਆ ਸੀ ਲੁਧਿਆਣਾ ਬਾਹਰ ਭੇਜਣ ਦੇ ਸੰਬੰਧ ਵਿੱਚ, ਪਰੰਤੂ ਲੋਕਾਂ ਤੋਂ ਕਾਫੀ ਪੈਸੇ ਲੈ ਕੇ ਉਹ ਦਫ਼ਤਰ ਬੰਦ ਕਰ ਚੁੱਕੀ ਆ। ਇੱਕ ਮੁਕੱਦਮਾ ਉਹਦੇ ਖਿਲਾਫ 220 ਨੰਬਰ 30/11/19 ਨੂੰ ਦਰਜ ਹੋਇਆ, ਜਿਹੜਾ ਕਿ ਥਾਣਾ ਦਾਖਾ ਵਿੱਚ ਸੰਤੋਖ ਸਿੰਘ ਨੇ ਦਰਜ ਕਰਾਇਆ। ਉਹ ਵੀ ਧਾਰਾ 420 ਤੇ 13 ਇਮੀਗ੍ਰੇਸ਼ਨ ਐਕਟ ਹੈ। ਪਹਿਲੇ ਮੁਕੱਦਮੇ ਵਿੱਚ ਵੀ ਨੀਅਰ ਅਬਾਊਟ 17 ਲੱਖ ਰੁਪਈਆ ਗਿਆ ਹੋਇਆ ਸੀ। ਸੈਕੰਡ ਮੁਕੱਦਮੇ ਦੇ ਵਿੱਚ 22 ਲੱਖ ਰੁਪਈਆ ਗਿਆ ਹੋਇਆ। ਇਸ ਤੋਂ ਬਿਨਾਂ ਹੋਰ ਵੀ ਮੁਕੱਦਮੇ ਦਰਜ ਆ, ਵੱਖ-ਵੱਖ ਸ਼ਹਿਰਾਂ ਤੋਂ ਵਿਅਕਤੀ ਜਿਹੜੇ ਤੇ ਇਹਨਾਂ ਨੇ ਠੱਗੀ ਮਾਰੀ ਆ ਉਹਨਾਂ ਦੇ ਨਾਲ। ਭਾਨਾ ਸਿੱਧੂ ਨੇ ਇਹਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ। ਭਾਨਾ ਸਿੱਧੂ ਸਿਰਫ ਲੋਕਾਂ ਦੀ ਹੈਲਪ ਕਰਦਾ ਸੀ ਕਿ ਜਿਹੜੇ ਲੋਕਾਂ ਏਜੰਟਾਂ ਨੇ ਫਰਾਡ ਕੀਤਾ ਹੋਇਆ, ਉਹਨਾਂ ਤੋਂ ਪਬਲਿਕ ਦੇ ਪੈਸੇ ਦਵਾਉਂਦਾ ਸੀ। ਉਹਨੇ ਇਸ ਲੇਡੀ ਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ, ਨਾ ਇਹਦੇ ਖਿਲਾਫ ਮੁਕੱਦਮਾ 384 ਦਾ ਮੇਡ ਆਊਟ ਹੁੰਦਾ। ਕੋਈ ਵੀ ਮੁਕੱਦਮਾ ਜਦੋਂ ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਅਨੁਸਾਰ 7 ਸਾਲ ਤੋਂ ਸਜ਼ਾ ਘੱਟ ਵਾਲਾ ਦਰਜ ਹੁੰਦਾ, ਤਾਂ ਉਸ ਵਿੱਚ ਥਾਣੇਦਾਰ ਪਹਿਲਾਂ ਉਹਨੂੰ ਨੋਟਿਸ ਦਿੰਦਾ ਸੈਕਸ਼ਨ 41 ਏ ਦਾ, ਉਸ ਤੋਂ ਬਾਅਦ ਉਹਨੂੰ ਤਿੰਨ ਨੋਟਿਸ ਦੇਣ ਤੋਂ ਬਾਅਦ ਫਿਰ ਅਰੈਸਟ ਕਰਦਾ। ਪਰ ਇਸ ਮੁਕੱਦਮੇ ਵਿੱਚ ਮੁਕੱਦਮਾ 20/1/24 ਨੂੰ ਦਰਜ ਹੋਇਆ, ਸੇਮ ਡੇ ਉਹਨੂੰ ਘਰੋਂ ਲਿਆ ਕੇ ਅਰੈਸਟ ਪਾ ਦਿੱਤੀ, ਜਦੋਂ ਕਿ ਉਹਦੀ ਕੋਈ ਇਨਕੁਆਇਰੀ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਹੋਈ, ਕੋਈ ਸਬੂਤ ਤੱਥ ਕਲੈਕਟ ਨਹੀਂ ਕੀਤੇ।
ਮਤਲਬ ਪੋਲੀਟੀਕਲ ਸ਼ੈਲਟਰ 'ਚ ਹੋਇਆ, ਤੁਸੀਂ ਵੀ ਦੇਖਦੇ ਹੋ।
ਇਹ ਸਿਰਫ ਪੋਲੀਟੀਕਲ ਰੀਜ਼ਨਾਂ ਕਰਕੇ ਇਹਦੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਸਾਡੀ ਹੁਣ ਇਹੀ ਬਹਿਸ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਉਹਨਾਂ ਨੂੰ ਜ਼ਮਾਨਤ ਮਨਜ਼ੂਰ ਕਰ ਦਿੱਤੀ ਹੈ।
ਹੁਣ ਕਦੋਂ ਤੱਕ ਭਾਨਾ ਸਿੱਧੂ ਬਾਹਰ ਆ ਰਿਹਾ?
ਭਾਨਾ ਸਿੱਧੂ ਬੇਲ ਬਾਉਂਡ ਸਬਮਿਟ ਕਰਨ ਲੱਗੇ ਹੋਏ ਆ, ਮੇਬੀ ਕੱਲ੍ਹ ਤੱਕ ਬਾਹਰ ਆ ਜਾਊਗਾ।